ਅਨੁਜ ਬਾਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਅਨੁਜ ਬਾਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਜਿਹੜੀਆਂ ਇਹ ਦੋ ਮੇਜਰ ਐਲੀਗੇਸ਼ਨਾਂ ਉਹਨਾਂ ਨੇ ਲਾਈਆਂ ਵੀ ਕੈਂਸਰ ਨਹੀਂ ਸੀ ਤੇ ਪੀਜੀਆਈ 'ਚ ਉਹਨਾਂ ਨੂੰ ਕਹਿਤਾ ਵੀ ਤੁਹਾਨੂੰ ਕੈਂਸਰ ਨਹੀਂ ਹੈਗਾ ਤੇ ਤੁਸੀਂ ਘਰੇ ਜਾਓ, ਕੋਈ ਦਵਾਈ ਨਹੀਂ ਦਿੱਤੀ, ਇਹ ਦੋਨੋਂ ਐਲੀਗੇਸ਼ਨਾਂ ਬਿਲਕੁਲ ਗਲਤ ਹੈ।
ਧਰਨੇ ਵਾਲਿਆਂ ਨੂੰ ਪੰਜ ਲੱਖ ਰੁਪਈਆ ਵੀ ਦਿੱਤਾ, ਕਿਉਂ ਦਿੱਤਾ ਜੀ?
ਦੇਣਾ ਪਿਆ ਸਰ, ਕਿਉਂਕਿ ਸਾਡਾ ਧਰਨਾ, ਅਸੀਂ ਪੁਲਿਸ 'ਚ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਸਾਡੇ ਤੇ ਝੂਠੇ ਐਲੀਗੇਸ਼ਨ ਨਾ ਲਾਓ, ਸਾਨੂੰ ਚੋਰ ਨਾ ਕਹੋ, ਸਾਡੇ ਤੋਂ ਮ, ਪੈਸਿਆਂ ਦੀ ਐਕਸਟੋਰਸ਼ਨ ਨਾ ਕਰੋ। ਜੇ ਅਸੀਂ ਧਰਨੇ ਪ੍ਰਦਰਸ਼ਨ ਵਰਗੇ ਅਨਲੌਫੁਲ ਤਰੀਕੇ ਅਪਣਾਵਾਂਗੇ ਤੇ ਅਸੀਂ ਜੇ ਸਾਡੇ ਹਸਪੀਟਲ ਬੰਦ ਕਰਤੇ, ਜੇ ਅਸੀਂ ਸਾਡੀਆਂ ਐਮਰਜੈਂਸੀਜ਼ ਬੰਦ ਕਰਤੀਆਂ ਪ੍ਰਾਈਵੇਟ ਹਸਪੀਟਲਸ ਨੇ, ਤੇ ਫਿਰ ਦੇਖੋ ਸੁਸਾਇਟੀ ਨੂੰ ਅ, ਤੇ ਸਾਰਿਆਂ ਨੂੰ ਕਿੰਨਾ ਕੁ ਅ, ਇਹਦਾ ਉਹ ਅ, ਕਸ਼ਟ ਝੱਲਣਾ ਪਊਗਾ।
ਗੁੱਸੇ ਦੇ ਵਿੱਚ ਆਏ ਡਾਕਟਰਾਂ ਨੇ ਹੁਣ ਹਸਪਤਾਲ ਦੀਆਂ ਐਮਰਜੈਂਸੀ ਸੇਵਾਵਾਂ ਬੰਦ ਕਰਨ ਦੀ ਚੇਤਾਵਨੀ ਦਿੱਤੀ ਹੈ। ਦੱਸਦੇ ਕਿ ਬੀਤੇ ਦਿਨੀ ਬਠਿੰਡਾ ਦੇ ਇੱਕ ਪ੍ਰਾਈਵੇਟ ਕੈਂਸਰ ਹਸਪਤਾਲ ਦੇ ਬਾਹਰ ਕਿਸਾਨ ਯੂਨੀਅਨ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ। ਇਲਜ਼ਾਮ ਲੱਗੇ ਸੀ ਕਿ ਹਸਪਤਾਲ ਦੇ ਡਾਕਟਰ ਦੇ ਵੱਲੋਂ ਕੈਂਸਰ ਦੇ ਇਲਾਜ ਦੇ ਅਧੀਨ ਉਹਨਾਂ ਦੀ ਲੁੱਟ ਕੀਤੀ ਗਈ ਹੈ, ਜਦਕਿ ਉਹਨਾਂ ਦੇ ਬੱਚੇ ਨੂੰ ਕੈਂਸਰ ਨਹੀਂ ਸੀ। ਪੀਜੀਆਈ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਸੀ ਕਿ ਇਸ ਬੱਚੇ ਨੂੰ ਕੈਂਸਰ ਨਹੀਂ ਸੀ, ਜਿਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਹਸਪਤਾਲ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ। ਦੋਨਾਂ ਧਿਰਾਂ ਦੇ ਵਿੱਚ ਰਾਜੀਨਾਮਾ ਹੋਇਆ, ਪੰਜ ਲੱਖ ਰੁਪਇਆ ਪੀੜਤ ਪਰਿਵਾਰ ਨੂੰ ਦਿੱਤਾ ਗਿਆ। ਦੱਸਦੇ ਕਿ ਅੱਜ ਹੁਣ ਡਾਕਟਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੇ ਨਾਲ ਯੂਨੀਅਨਾਂ ਇਸੇ ਤਰ੍ਹਾਂ ਧੱਕਾ ਕਰਦੀਆਂ ਰਹੀਆਂ ਤਾਂ ਉਹ ਮਜਬੂਰੀ ਦੇ ਵਿੱਚ ਹਸਪਤਾਲਾਂ ਦੀਆਂ ਐਮਰਜੈਂਸੀ ਸੇਵਾਵਾਂ ਬੰਦ ਕਰ ਦੇਣਗੇ। ਉਹਨਾਂ ਕਿਹਾ ਕਿ ਡਾਕਟਰ ਤੋਂ ਧੱਕੇ ਦੇ ਨਾਲ ਪੰਜ ਲੱਖ ਰੁਪਇਆ ਲਿਆ ਗਿਆ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.
ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ?
ਅ, ਸਤਿ ਸ਼੍ਰੀ ਅਕਾਲ ਜੀ, doctor Anuj Bansal, Punjab cancer care ਤੋਂ, ਮੈਂ ਕੈਂਸਰ ਸਪੈਸ਼ਲਿਸਟ ਹਾਂ।
ਡਾਕਟਰ ਸਾਹਿਬ, ਜਿਹੜਾ ਕੀ ਮਾਮਲਾ ਸੀਗਾ ਉਹ ਜਿਹੜਾ ਬੱਚੇ ਵਾਲਾ ਮਾਮਲਾ ਜਿਸ ਦੇ ਲਈ ਤੁਹਾਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ?
ਬੱਚਾ ਸਰ ਹਾਂਜੀ ਹਾਂਜੀ ਬੱਚਾ ਸਰ ਸਾਡੇ ਕੋਲ ਜੂਨ ਦੇ ਮਹੀਨੇ 'ਚ ਆਇਆ ਸੀਗਾ ਬਾਹਰ ਦੀਆਂ ਰਿਪੋਰਟਾਂ ਲੈ ਕੇ, ਜਿਹ 'ਚ ਕੈਂਸਰ ਦਾ ਡਾਊਟ ਪਾਇਆ ਹੋਇਆ ਸੀ।
ਕਿੱਥੋਂ ਦਾ ਸੀਗਾ ਬੱਚਾ ਜੀ ਉਹ?
ਬੱਚਾ ਇਹ ਮਾਨਸਾ ਦੇ ਕੋਲ ਠੁੱਡੀ ਠੁ- ਠੁੰਡੀਆਂ ਵਾਲਾ ਠੁੱਠੀ ਵਾਲਾ ਪਿੰਡ ਹੈ, ਉੱਥੋਂ ਦਾ ਸੀ ਜੀ।
ਠੂਠੀ ਵਾਲਾ।
ਜੀ।
ਉਹਨਾਂ ਦੇ ਫਾਦਰ ਦਾ ਨਾਮ ਸਤਿੰਦਰਪਾਲ ਸਿੰਘ ਹੈ ਜੀ। ਤੇ ਉਹ ਸਾਡੇ ਕੋਲ ਆਏ ਸੀ ਬਾਹਰ ਦੀਆਂ ਕੁਝ ਰਿਪੋਰਟਾਂ ਲੈ ਕੇ, ਜਿਹੜੀਆਂ ਕਿ ਅ, ਸਾਡੇ ਕੋਲ ਰਿਪੋਰਟਾਂ ਵੀ ਲੈ ਕੇ ਆਏ ਸੀ ਤੇ ਸਾਡੇ ਕਿਸੇ ਡਾਕਟਰ ਨੂੰ ਉਹਨਾਂ ਨੇ WhatsApp ਵੀ ਕੀਤੀਆਂ ਸੀ। ਤਾਂ ਉਹ ਰਿਪੋਰਟਾਂ 'ਚ ਕੈਂਸਰ ਦਾ ਡਾਊਟ ਸੀ। ਉਸ ਰਿਪੋਰਟਾਂ ਦੇ ਆਧਾਰ ਤੇ ਅਸੀਂ ਹੋਰ ਉਹਨਾਂ ਦੇ ਜਿਹੜੇ ਕੈਂਸਰ ਨੂੰ ਕਨਫਰਮ ਕਰਨ ਵਾਸਤੇ ਟੈਸਟ ਬਣਦੇ ਸੀ, ਉਹ ਸਾਰੇ ਕੀਤੇ। ਉਹ ਕਨਫਰਮ ਕਰਕੇ ਉਹਨਾਂ ਨੂੰ ਸਾਰਾ ਬਿਮਾਰੀ ਬਾਰੇ ਦੱਸਿਆ ਗਿਆ, ਉਹਦੇ ਖਰਚੇ ਬਾਰੇ ਦੱਸਿਆ ਗਿਆ ਤੇ ਅਸੀਂ ਉਹਨਾਂ ਦਾ ਇਲਾਜ ਚਾਲੂ ਕੀਤਾ। ਇਲਾਜ ਬੜਾ ਮੁਸ਼ਕਿਲ ਸੀ। ਸਾਡੇ ਕੋਲ ਉਣਤਾਲੀ ਡੇਜ਼ ਉਹ ਐਡਮਿਟ ਰਿਹਾ, ਜਿਹਦੇ 'ਚ ਬਹੁਤ ਤੰਗ ਹੋਇਆ, ਬਟ ਰੱਬ ਦੀ ਕਿਰਪਾ ਨਾਲ ਉਹ ਬੱਚਾ ਠੀਕ ਹੋ ਕੇ ਉੱਥੋਂ ਸਾਡੇ ਕੋਲੋਂ ਚਲਾ ਗਿਆ। ਠੀਕ ਹੋਣ ਤੋਂ ਬਾਅਦ ਅਸੀਂ ਦੁਬਾਰਾ ਉਹਨਾਂ ਦੇ ਟੈਸਟ ਕਰਕੇ ਦੇਖੇ ਵੀ ਬਿਮਾਰੀ ਹੁਣ ਕੰਟਰੋਲ 'ਚ ਆਈ ਹੈ ਕਿ ਨਹੀਂ ਆਈ। ਉਸ 'ਚ ਬਿਮਾਰੀ ਕੰਟਰੋਲ 'ਚ ਸੀ, ਜਿਹਦੇ ਬਾਅਦ ਅਸੀਂ ਅੱਗੇ ਬਣਦੀ ਕੀਮੋਥੈਰੇਪੀ ਜਿਹੜੀ ਉਹਨਾਂ ਦੀ ਸੀ, ਉਹ ਕੰਟੀਨਿਊ ਕੀਤੀ।
ਤੇ ਕੁਝ ਟਾਈਮ ਬਾਅਦ ਫਿਰ ਉਹ ਦੁਬਾਰਾ ਸਾਡੇ ਕੋਲ ਦਾਖਲ ਹੋਏ, ਥੋੜ੍ਹੀ ਜਿਹੀ ਇਨਫੈਕਸ਼ਨ ਹੋ ਗਿਆ ਸੀ ਉਹਨਾਂ ਨੂੰ, ਤਾਂ ਇਨਫੈਕਸ਼ਨ ਤੋਂ ਬਾਅਦ ਉਹਨਾਂ ਨੂੰ ਠੀਕ ਕਰਕੇ ਅਸੀਂ ਫਿਰ ਭੇਜਿਆ ਉਹਨਾਂ ਨੂੰ। ਤਾਂ ਸਾਨੂੰ ਬੱਚੇ 'ਤੇ ਬਹੁਤ ਮਿਹਨਤ ਕਰਨੀ ਪਈ, ਚਲੋ ਮਿਹਨਤ ਨਾਲ ਫਿਰ ਵੀ ਬੱਚਾ ਠੀਕ ਹੋ ਗਿਆ। ਬਟ ਉਦੋਂ ਬਾਅਦ ਉਹਨਾਂ ਦਾ ਕਿਉਂਕਿ ਆਯੁਸ਼ਮਾਨ ਕਾਰਡ ਖਤਮ ਹੋ ਗਿਆ ਸੀ ਤੇ ਕੈਸ਼ 'ਤੇ ਇਲਾਜ ਚਾਲੂ ਹੋ ਰਿਹਾ ਸੀ, ਤਾਂ ਉਹ ਪੀ ਜੀ ਆਈ ਚਲੇ ਗਏ। ਤਾਂ ਉਹਨਾਂ ਦਾ ਬਲੇਮ ਸਾਡੇ 'ਤੇ ਦੋ ਮੇਜਰ ਬਲੇਮ ਲਾਏ ਉਹਨਾਂ ਨੇ। ਇੱਕ ਤਾਂ ਕਹਿੰਦੇ ਸਾਡੇ ਬੱਚੇ ਨੂੰ ਕੈਂਸਰ ਨਹੀਂ ਸੀ, ਤਾਂ ਉਹ ਰਿਪੋਰਟਾਂ ਸਾਡੇ ਕੋਲ ਉਹ ਬਾਹਰ ਦੀਆਂ ਵੀ ਹੈਗੀਆਂ, ਜਦੋਂ ਸਾਡੇ ਕੋਲ ਆਏ ਸਾਡੀਆਂ ਰਿਪੋਰਟਾਂ ਵੀ ਦਿੱਲੀਓਂ ਕਰਾਈਆਂ ਵੀਆਂ ਰਿਪੋਰਟਾਂ ਹੈਗੀਆਂ ਜੋ ਤੁਹਾਨੂੰ ਦੇ ਦਿੱਤੀਆਂ ਗਈਆਂ, ਜਿਹਦੇ 'ਚ ਕੈਂਸਰ ਹੈਗਾ। ਪਲੱਸ ਦੂਜਾ ਉਹਨਾਂ ਦਾ ਸੀ ਵੀ ਪੀ ਜੀ ਆਈ 'ਚ ਉਹਨਾਂ ਨੂੰ ਕਿਹਾ ਗਿਆ ਵੀ ਉਹਨਾਂ ਨੂੰ ਕੈਂਸਰ ਨਹੀਂ ਹੈਗਾ ਤੇ ਉਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ ਗਈ। ਉਹ ਵੀ ਸਾਨੂੰ ਰਿਕਾਰਡ ਮਿਲ ਚੁੱਕਾ ਹੈ, ਜਿਹ 'ਚ ਪੀ ਜੀ ਆਈ 'ਚ ਵੀ ਸੇਮ ਬਿਮਾਰੀ ਦਾ ਨਾਮ ਲਿਖਿਆ ਹੋਇਆ, ਕੈਂਸਰ, ਬਲੱਡ ਕੈਂਸਰ ਦਾ, ਜਿਹਨੂੰ ਏ ਪੀ ਐਮ ਐਲ ਅਸੀਂ ਹਾਈ ਰਿਸਕ ਕਹਿ ਦਿੰਦੇ ਹਾਂ। ਪਲੱਸ ਟਰੀਟਮੈਂਟ ਵੀ ਸੇਮ ਦਿੱਤਾ ਗਿਆ ਜਿਹੜਾ ਸਾਡੇ ਹਸਪਤਾਲ 'ਚ ਦਿੱਤਾ ਗਿਆ ਸੀ। ਤਾਂ ਜਿਹੜੀਆਂ ਇਹ ਦੋ ਮੇਜਰ ਐਲੀਗੇਸ਼ਨਾਂ ਉਹਨਾਂ ਨੇ ਲਾਈਆਂ ਵੀ ਕੈਂਸਰ ਨਹੀਂ ਸੀ ਤੇ ਪੀ ਜੀ ਆਈ 'ਚ ਉਹਨਾਂ ਨੂੰ ਕਹਿਤਾ ਵੀ ਤੁਹਾਨੂੰ ਕੈਂਸਰ ਨਹੀਂ ਹੈਗਾ ਤੇ ਤੁਸੀਂ ਘਰੇ ਜਾਓ, ਕੋਈ ਦਵਾਈ ਨਹੀਂ ਦਿੱਤੀ, ਇਹ ਦੋਨੋਂ ਐਲੀਗੇਸ਼ਨਾਂ ਬਿਲਕੁਲ ਗਲਤ ਹੈ। ਤੁਹਾਡੇ ਕੋਲ ਅਸੀਂ ਸਬੂਤ ਪੇਸ਼ ਕਰ ਚੁੱਕੇ ਹਾਂ, ਤੁਸੀਂ ਉਹਨਾਂ ਨੂੰ ਪਲੀਜ਼ ਦੇਖ ਕੇ ਇਹਦਾ ਜੋ ਬਣਦੀ ਕਾਰਵਾਈ ਹੈ, ਅਸੀਂ ਐਫ I R we launch ਕਰਾਤੀ, ਤਾਂ ਜੋ ਬਣਦੀ ਕਾਰਵਾਈ ਹੈ ਤੁਸੀਂ ਵੀ ਕਰਵਾਓ ਤੇ ਐਡਮਿਨਿਸਟ੍ਰੇਸ਼ਨ ਤੋਂ ਵੀ ਕਰਵਾਵਾਂਗੇ ਅਸੀਂ।
ਤੇ ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਅਸੀਂ ਜੇ ਨਹੀਂ ਇਸ ਤਰ੍ਹਾਂ ਦੀਆਂ ਧਰਨੇ ਮੁਜ਼ਾਹਰੇ ਸਾਡੇ ਦਰਵਾਜ਼ਿਆਂ ਅੱਗੋਂ ਨਾ ਰੁਕੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਐਕਸ਼ਨ ਲਵਾਂਗੇ।
ਇਹ ਤਾਂ ਐਕਸ਼ਨ ਲੈਣਾ ਹੀ ਪਏਗਾ ਜੀ, ਕਿਉਂਕਿ ਨਹੀਂ ਤਾਂ ਸਾਨੂੰ ਕੰਮ ਕਰਨਾ ਹੀ ਮੁਸ਼ਕਿਲ ਹੈ। ਮਤਲਬ ਜਦੋਂ ਪਹਿਲਾਂ ਹੁੰਦਾ ਸੀ ਕੋਈ ਪੇਸ਼ੈਂਟ ਖਰਾਬ ਹੋ ਗਿਆ ਤਾਂ ਤੁਹਾਨੂੰ ਦਿੱਕਤ ਆਉਂਦੀ ਸੀ, ਹੁਣ ਪੇਸ਼ੈਂਟ ਠੀਕ ਹੋਣ 'ਤੇ, ਉਹ ਵੀ ਬਲੱਡ ਕੈਂਸਰ ਵਰਗੀ ਬਿਮਾਰੀ ਦੇ ਪੇਸ਼ੈਂਟ ਠੀਕ ਹੋਣ 'ਤੇ ਵੀ ਤੁਹਾਨੂੰ ਇਹ ਕੁਛ ਸਹਿਣਾ ਪੈ ਰਿਹਾ, ਧਰਨਾ ਆ ਰਿਹਾ, ਤੁਹਾਡੇ ਤੋਂ ਪੈਸੇ ਮੰਗੇ ਜਾ ਰਹੇ ਆ। ਤਾਂ ਹੁਣ ਸਾਨੂੰ ਇਹ ਨਹੀਂ ਪਤਾ ਅਸੀਂ ਪੇਸ਼ੈਂਟ ਦਾ ਇਲਾਜ ਕਿਵੇਂ ਕਰੀਏ, ਸਾਨੂੰ ਇਹ ਨਹੀਂ ਸਮਝ ਆ ਰਹੀ।
ਡਾਕਟਰ ਸਾਹਿਬ, ਤੁਸੀਂ ਧਰਨੇ ਵਾਲਿਆਂ ਨੂੰ ਪੰਜ ਲੱਖ ਰੁਪਈਆ ਵੀ ਦਿੱਤਾ, ਕਿਉਂ ਦਿੱਤਾ ਜੀ?
ਦੇਣਾ ਪਿਆ ਸਰ, ਕਿਉਂਕਿ ਸਾਡਾ ਧਰਨਾ, ਅਸੀਂ ਪੁਲਿਸ 'ਚ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਿੰਨ ਦਿਨ ਤੱਕ ਧਰਨਾ ਲੱਗਿਆ ਰਿਹਾ, ਸਾਡੇ ਪੇਸ਼ੈਂਟ ਖਰਾਬ ਹੋਣੇ ਸ਼ੁਰੂ ਹੋ ਗਏ, ਸਾਡੇ ਪੇਸ਼ੈਂਟ ਦੇ ਹੋਸਪਿਟਲ ਜਿਹੜੇ ਐਡਮਿਟ ਪੇਸ਼ੈਂਟ ਸੀ ਉਹਨਾਂ ਨੇ ਛੁੱਟੀ ਛੁੱਟੀ ਕਰਨੀ ਪਈ ਸਾਨੂੰ, ਨਵੇਂ ਪੇਸ਼ੈਂਟ ਨੂੰ ਆਉਣ 'ਚ ਦਿੱਕਤ ਹੋ ਰਹੀ ਸੀ, ਤਾਂ ਅਸੀਂ ਮਜਬੂਰ ਹੋ ਗਏ ਸੀ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਬਚਿਆ ਸੀ, ਧਰਨਾ ਨਹੀਂ ਮੁੱਕ ਰਿਹਾ ਸੀ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਜਿਹੜੀ ਜੀ ਪ੍ਰੈਸ ਕਾਨਫਰੰਸ ਸਾਡੀ ਅਸੀਂ ਬੁਲਾਈ ਹੈ, ਉਹ ਪਿਛਲੇ ਦਿਨੀ ਜਿਹੜਾ ਪੰਜਾਬ ਕੈਂਸਰ ਹਸਪੀਟਲ ਦੇ ਅਗੇਂਸਟ ਇੱਕ ਧਰਨਾ ਲੱਗਿਆ ਪੰਜਾਬ ਹੋਸ ਕੈਂਸਰ ਹਸਪੀਟਲ ਦੇ ਬਾਹਰ, ਲਗਭਗ ਸਵਾ ਸੌ ਡੇਢ ਸੌ ਲੋਕਾਂ ਨੇ ਧਰਨਾ ਲਾ ਕੇ ਇੱਕ ਤਰੀਕੇ ਤੇ ਉਸ ਹਸਪੀਟਲ ਨੂੰ ਹੋਸਟੇਜ ਬਣਾ ਦਿੱਤਾ ਸੀਗਾ। ਤੇ ਸਾਡੇ ਡਾਕਟਰ ਸਾਹਿਬ ਡਾਕਟਰ ਅਨੁਜ ਬੰਸਲ, ਜਿਹੜੇ ਕੈਂਸਰ ਦੇ ਮੰਨੇ ਹੋਏ ਡਾਕਟਰ ਹੈਗੇ ਆ, ਉਹਨਾਂ ਤੇ ਝੂਠੇ ਐਲੀਗੇਸ਼ਨ ਲਾਏ ਸੀਗੇ ਕਿ ਜੀ ਉਹਨਾਂ ਨੇ ਕੈਂਸਰ ਨਾ ਹੁੰਦੇ ਹੋਏ ਵੀ ਕੈਂਸਰ ਦਾ ਇਲਾਜ ਕੀਤਾ, ਕੈਂਸਰ ਦਾ ਤੇ ਬੱਚੇ ਦਾ ਗਲਤ ਇਲਾਜ ਕੀਤਾ ਤੇ ਉਹਨਾਂ ਨੂੰ ਪੀਜੀਆਈ ਜਾ ਕੇ ਪਤਾ ਲੱਗਿਆ ਕਿ ਬੱਚੇ ਤੇ ਕੈਂਸਰ ਨਹੀਂ ਸੀਗਾ। ਆਹ ਐਲੀਗੇਸ਼ਨ ਉਹਨਾਂ ਨੇ ਲਾਏ ਸੀਗੇ। ਉਹ ਧਰਨਾ ਲਾ ਕੇ ਉਹਨਾਂ ਨੇ ਸਾਨੂੰ ਇੰਨਾ ਕੁ ਤੰਗ ਕੀਤਾ ਕਿ ਸਾਡੇ ਡਾਕਟਰ ਸਾਹਿਬ ਨੂੰ ਸਕਮ ਕਰਨਾ ਪਿਆ ਉਹਦੇ ਸਾਹਮਣੇ। ਜਦੋਂ ਕਿ ਫੈਕਟ ਆਹ ਹੈਗਾ ਕਿ ਜਦੋਂ ਉਹ ਮਰੀਜ਼ ਡਾਕਟਰ ਸਾਹਿਬ ਕੋਲੇ ਆਇਆ ਸੀਗਾ ਪੰਜ ਛੇ ਮਹੀਨੇ ਪਹਿਲਾਂ, ਉਹਦੇ ਕੋਲੇ ਪਹਿਲਾਂ ਹੀ ਰਿਪੋਰਟ ਸੀਗੀਆਂ ਜਿਹਦੇ 'ਚ ਉਹਨੂੰ already cancer, blood cancer declare ਕੀਤਾ ਹੋਇਆ ਸੀਗਾ। ਜਦੋਂ ਪੇਸ਼ੈਂਟ ਨੂੰ ਪਤਾ ਸੀਗਾ ਕਿ ਹਾਂ ਉਹਦੇ ਬਲੱਡ ਕੈਂਸਰ ਹੈ, ਤੇ ਉਹਨੇ ਇੱਕ ਦਿਨ ਪਹਿਲਾਂ ਸਾਰੀਆਂ ਰਿਪੋਰਟਸ ਡਾਕਟਰ ਸਾਹਿਬ ਦੇ ਮੋਬਾਈਲ ਤੇ, ਦੂਜੇ ਡਾਕਟਰ ਸਾਹਿਬ ਦੇ ਮੋਬਾਈਲ ਤੇ ਭੇਜੀਆਂ ਹੋਈਆਂ ਸੀਗੀਆਂ। ਉਹਨੂੰ ਪਤਾ ਸੀਗਾ ਕਿ ਹਾਂ, ਉਹਦੇ ਬਲੱਡ ਕੈਂਸਰ ਹੈ। ਫਿਰ ਉਹਦਾ ਇਲਾਜ ਵੀ ਸਾਰਾ ਆਯੁਸ਼ਮਾਨ 'ਚ ਹੋਇਆ, ਉਹਦੇ ਸ਼ੁਰੂ 'ਚ ਕੋਈ ਪੈਸੇ ਨਹੀਂ ਲੱਗੇ। ਪਰ ਜਦੋਂ ਜਿਹੜਾ ਬਲੱਡ ਕੈਂਸਰ ਕਿੰਨੀ ਖਤਰਨਾਕ ਬਿਮਾਰੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਸਾਰੀ ਬਿਮਾਰੀ ਨੂੰ ਸੀਰੀਅਸ ਕੰਡੀਸ਼ਨ 'ਚੋਂ ਕੰਟਰੋਲ ਕਰਦੇ ਹੋਏ ਡਾਕਟਰ ਸਾਹਿਬ ਨੇ ਕੰਟਰੋਲ ਦੀ ਕੰਡੀਸ਼ਨ, ਜਿਹਨੂੰ ਰੈਮਿਸ਼ਨ ਕਹਿੰਦੇ, ਉਹਦੇ 'ਚ ਲੈ ਆਏ। ਉਹਦੀ ਸ਼ਾਬਾਸ਼ੀ ਤਾਂ ਕੀ ਦੇਣੀ ਸੀਗੀ, ਉਲਟਾ ਡਾਕਟਰ ਸਾਹਿਬ ਤੇ ਉਹਨਾਂ ਨੇ ਝੂਠੇ ਆਰੋਪ ਲਗਾਏ ਕਿ ਉਹਦੇ ਕੈਂਸਰ ਨਹੀਂ ਸੀਗਾ ਤੇ ਪੀਜੀਆਈ ਵਾਲੇ ਵੀ ਕਹਿ ਰਹੇ ਕਿ ਕੈਂਸਰ ਨਹੀਂ ਹੈਗਾ, ਜਦੋਂ ਕਿ ਸੱਚਾਈ ਆਹ ਹੈ ਕਿ ਜਦੋਂ ਉਹਨਾਂ ਉਸ ਮਰੀਜ਼ ਦੀ ਛੁੱਟੀ ਸਹੀ ਕੰਡੀਸ਼ਨ 'ਚ ਹੋ ਗਈ ਤਾਂ ਉਹ ਮਰੀਜ਼ ਪੀਜੀਆਈ ਗਿਆ। ਪੀਜੀਆਈ 'ਚ ਵੀ ਉਸ ਮਰੀਜ਼ ਨੂੰ ਉਹੀ ਇਲਾਜ ਮਿਲਿਆ ਜਿਹੜਾ ਡਾਕਟਰ ਸਾਹਿਬ ਇੱਥੇ ਦੇ ਰਹੇ ਸੀਗੇ।
ਡਾਕਟਰ ਸਾਹਿਬ, ਇਹ ਚੀਜ਼ ਤਾਂ ਠੀਕ ਹੈ ਜੀ, ਪਰ ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਦੇ ਚੱਕੇ ਨੇ ਕਿ ਐਜ ਏ ਤੁਸੀਂ ਆਈਐਮਏ ਦੇ ਪ੍ਰੈਜ਼ੀਡੈਂਟ ਪੰਜਾਬ ਦੇ, ਤੁਸੀਂ ਤੁਹਾਡਾ ਕੀ ਐਕਸ਼ਨ ਹੈ ਇਸ ਚੀਜ਼ ਦੇ ਉੱਪਰ ਜਿਹੜਾ ਇਹ ਹੋਇਆ ਸਰ?
ਹੂੰ ਦੇਖੋ, ਜਿਹੜੀ ਆ ਐਕਸਟੋਰਸ਼ਨਿਸਟ ਜਿਹੜਾ ਕਲਚਰ ਚੱਲ ਰਹੀ ਹੈ ਪੰਜਾਬ 'ਚ ਜਾਂ ਜਿਹੜਾ ਆ ਧਰਨਾ ਕਲਚਰ ਚੱਲ ਰਿਹਾ ਪੰਜਾਬ 'ਚ, ਅਸੀਂ ਇਸ ਚੀਜ਼ ਦੇ ਅਗੇਂਸਟ ਹਾਂ। ਅਸੀਂ ਡਾਕਟਰ ਹਾਂ, ਸਾਨੂੰ ਡਾਕਟਰ ਰਹਿਣ ਦਿਓ, ਸਾਨੂੰ ਪੇਸ਼ੈਂਟਸ ਦਾ ਇਲਾਜ ਕਰਨ ਕਰਨ ਦਿਓ। ਸਾਡੇ ਤੇ ਝੂਠੇ ਐਲੀਗੇਸ਼ਨ ਨਾ ਲਾਓ, ਸਾਨੂੰ ਚੋਰ ਨਾ ਕਹੋ, ਸਾਡੇ ਤੋਂ ਪੈਸਿਆਂ ਦੀ ਐਕਸਟੋਰਸ਼ਨ ਨਾ ਕਰੋ। ਦੇਖੋ, ਇੱਕ ਲਿਮਿਟ ਤੱਕ ਤਾਂ ਕੋਈ ਵੀ ਬੰਦਾ ਕੋਈ ਚੀਜ਼ ਸਹਿ ਸਕਦਾ। ਜੇ ਇਸ ਤਰੀਕੇ ਦੀਆਂ ਚੀਜ਼ਾਂ ਫਿਰ ਹੁੰਦੀਆਂ ਰਹੀਆਂ ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਵੀ ਧਰਨੇ ਪ੍ਰਦਰਸ਼ਨ ਵਰਗੇ ਅਨਲੌਫੁਲ ਜਿਹੜੇ ਤਰੀਕੇ ਆ, ਉਹ ਅਪਣਾਉਣੇ ਪੈਣਗੇ। ਜੇ ਅਸੀਂ ਧਰਨੇ ਪ੍ਰਦਰਸ਼ਨ ਵਰਗੇ ਅਨਲੌਫੁਲ ਤਰੀਕੇ ਅਪਣਾਵਾਂਗੇ ਤੇ ਅਸੀਂ ਜੇ ਸਾਡੇ ਹਸਪੀਟਲ ਬੰਦ ਕਰਤੇ, ਜੇ ਅਸੀਂ ਸਾਡੀਆਂ ਐਮਰਜੈਂਸੀਜ਼ ਬੰਦ ਕਰਤੀਆਂ ਪ੍ਰਾਈਵੇਟ ਹਸਪੀਟਲਸ ਨੇ, ਤੇ ਫਿਰ ਦੇਖੋ ਸੁਸਾਇਟੀ ਨੂੰ ਤੇ ਸਾਰਿਆਂ ਨੂੰ ਕਿੰਨਾ ਕੁ ਇਹਦਾ ਉਹ ਕਸ਼ਟ ਝੱਲਣਾ ਪਊਗਾ, ਜਿਹੜਾ ਕਿ ਅਸੀਂ ਨਹੀਂ ਚਾਹੁੰਦੇ। ਇਸ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਨੇ ਆ ਕਿ ਅਗਲੇ ਪੰਜ ਸੱਤ ਦਿਨਾਂ 'ਚ ਜਿਹੜੇ ਵੀ ਆ ਧਰਨਾ ਵਾਲੇ ਬੰਦੇ ਸੀਗੇ, ਉਹਨਾਂ ਨੂੰ ਪਕੜਿਆ ਜਾਵੇ, ਕਿਉਂਕਿ ਅਸੀਂ ਕੱਲ੍ਹ ਐਫ ਆਈ ਆਰ ਦਰਜ ਕਰਨ ਵਾਸਤੇ ਇੱਕ ਕੰਪਲੇਂਟ ਦਿੱਤੀ ਹੈਗੀ ਐਸ ਐਸ ਪੀ ਸਾਹਿਬ ਨੂੰ ਤੇ ਐਸ ਐਚ ਓ ਨੂੰ, ਤੇ ਇਹਨੂੰ ਐਫ ਆਈ ਆਰ ਨੂੰ ਲੌਜ ਕੀਤਾ ਜਾਵੇ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਤੇ ਅਰੈਸਟ ਕਰਕੇ ਉਹਨਾਂ ਤੇ ਪ੍ਰੋਪਰ ਧਾਰਾਵਾਂ ਜਿਹੜੀਆਂ ਐਕਸਟੋਰਸ਼ਨ ਦੀਆਂ ਤੇ ਬਲੈਕਮੇਲਿੰਗ ਕ੍ਰਿਮੀਨਲ ਅਫੈਂਸ ਜਿਹੜਾ ਹੈਗਾ, ਕ੍ਰਿਮੀਨਲ ਡੀਫੇਮੇਸ਼ਨ ਦੀਆਂ ਧਾਰਾਵਾਂ ਲਾਈਆਂ ਜਾਣ ਤੇ ਉਹਨਾਂ ਤੇ ਪ੍ਰੋਪਰ ਐਕਸ਼ਨ ਹੋਵੇ, ਤੇ ਸਾਡੇ ਡਾਕਟਰ ਸਾਹਿਬ ਤੋਂ ਜਿਹੜੇ ਉਹ ਪੰਜ ਲੱਖ ਰੁਪਈਏ ਲੈ ਕੇ ਗਏ ਆ, ਉਹ ਵੀ ਸਾਨੂੰ ਵਾਪਸ ਦਵਾਏ ਜਾਣ।